ਅ, ਪਿਛਲੇ ਦਿਨਾਂ ਤੋਂ ਜਿਹੜਾ ਗਤੀਵਿਧੀਆਂ ਹੋਈਆਂ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਇਰੈਸ਼ਨਲੀ ਜਿਹੜੇ ਰੇਡ ਕੀਤੇ ਗਏ ਔਰ ਕਾਰਵਾਈਆਂ ਕੀਤੀਆਂ ਗਈਆਂ, ਉਸ ਦੇ ਖਿਲਾਫ, ਉਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਸਾਰੇ ਰੈਵਨਿਊ ਵਿਭਾਗ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹ ਸਾਰੇ ਇਕੱਠੇ ਹੋਏ ਆ, ਜਿਹਦੇ ਵਿੱਚ Revenue Officer Association, Revenue Kanungo Association, Revenue Patwari Association ਔਰ ਡੀਸੀ ਆਫਿਸ EMPLOYEES Union. ਸੋ ਅਸੀਂ ਸਾਰੇ ਇੱਥੇ ਇੱਕ ਮੱਤ ਹਾਂ ਔਰ ਸਾਰਿਆਂ ਨੂੰ ਇਸ ਗੱਲ ਦੀ ਨੌਲੇਜ ਆ ਔਰ ਇਸ ਗੱਲ ਦੀ ਤਕਲੀਫ ਵੀ ਆ, ਇਸ ਗੱਲ ਦੀ ਫੀਲਿੰਗ ਆ ਕਿ ਸਾਡਾ ਜਿਹੜਾ ਡਿਪਾਰਟਮੈਂਟ ਹੈ, ਮਾਲ ਮਹਿਕਮਾ ਜਿਹਨੂੰ ਕਹਿੰਦੇ ਆ, ਉਹ ਹਰ ਵੇਲੇ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ ਉਹਨਾਂ ਨੂੰ ਲਾਗੂ ਕਰਾਉਣ ਦੇ ਵਿੱਚ ਮੋਹਰਹਾਲੀ ਹੁੰਦਾ ਔਰ ਜਿੱਥੇ ਕਿਤੇ ਵੀ ਕੋਈ ਆਪਦਾ ਆਉਂਦੀ ਹੈ ਜਨਤਾ ਲਈ, ਸਰਕਾਰ ਲਈ, ਜਿੱਥੇ ਕਿਤੇ ਵੀ ਲਾਅ ਐਂਡ ਆਰਡਰ the situation ਹੁੰਦੀ ਹੈ, ਉੱਥੇ ਸਭ ਤੋਂ ਪਹਿਲਾਂ ਸਾਡੇ ਮੈਂਬਰ ਤਹਿਸੀਲਦਾਰ, ਉਸ ਦੇ ਨਾਲ ਉਸ ਦੇ ਕਲਰਕ, ਉਸ ਦੇ ਪਟਵਾਰੀ ਸਾਹਿਬਾਨ, ਉਸ ਦੇ ਕਾਨੂੰਗੋ ਸਾਹਿਬਾਨ, ਸਾਰੇ ਇਕੱਠੇ ਅਸੀਂ ਜਾ ਕੇ ਸਰਕਾਰ ਦੇ ਹੱਕ ਵਿੱਚ ਕੰਮ ਸਾਰੇ ਕਰਦੇ ਹਾਂ। ਪਰ ਪਿਛਲੇ ਦਿਨਾਂ 'ਚ ਜੋ ਹੋਇਆ, ਉਹ ਸਾਨੂੰ ਇਹ ਮਹਿਸੂਸ ਹੋਇਆ ਕਿ ਸਾਨੂੰ ਸਰਕਾਰ ਸ਼ਾਇਦ ਆਪਣਾ ਅੰਗ ਹੀ ਨਹੀਂ ਸਮਝਦੀ ਔਰ ਜੋ ਵਿਜੀਲੈਂਸ ਡਿਪਾਰਟਮੈਂਟ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਇੱਕ ਇਰੈਸ਼ਨਲ ਤਰੀਕੇ ਦੇ ਨਾਲ ਕਾਰਵਾਈਆਂ ਕਰੋ, ਅਸੀਂ ਉਸ ਦੇ ਖਿਲਾਫ ਅੱਜ ਇਕੱਠੇ ਹੋਏ ਹਾਂ। ਇੱਕ ਸਾਂਝੀ ਤਾਲਮੇਲ ਕਮੇਟੀ ਬਣਾਈ ਆ, ਜਿਹਦੇ ਵਿੱਚ ਸਾਰੀਆਂ ਐਸੋਸੀਏਸ਼ਨਾਂ ਦੇ, ਸਾਰੀਆਂ ਯੂਨੀਅਨਾਂ ਦੇ ਨੁਮਾਇੰਦੇ ਹੈਗੇ ਆ। ਅਸੀਂ ਅੱਜ ਤੋਂ ਬਾਅਦ ਸਾਰੇ ਰਲ ਕੇ ਕੰਮ ਕਰਾਂਗੇ ਔਰ ਆਪਣੇ ਮਾਨ ਸਨਮਾਨ ਦੀ ਲੜਾਈ ਜਿਹੜੀ ਉਹਨੂੰ ਜਾਰੀ ਰੱਖਾਂਗੇ। ਇਸ ਦੇ ਵਿੱਚ ਫੈਸਲਾ ਇਹ ਲਿਆ ਗਿਆ ਕਿ ਜਿਹੜੀ ਪਿਛਲੇ ਦਿਨੀ ਕਾਰਵਾਈਆਂ ਹੋਈਆਂ, ਉਹ ਰਜਿਸਟ੍ਰੇਸ਼ਨ ਨੂੰ ਲੈ ਕੇ ਹੋਈਆਂ। ਸੋ ਸਾਰੇ ਅਸੀਂ ਇੱਕਮਤ ਹਾਂ ਕਿ ਜਿਹੜਾ ਰਜਿਸਟ੍ਰੇਸ਼ਨ ਦਾ ਕੰਮ ਆ, ਉਹ ਸਬ ਰਜਿਸਟਰ ਸਬ ਰਜਿਸਟਰਾਰ ਸਾਹਿਬਾਨ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਔਰ ਸਾਡੇ ਜਿਹੜੇ ਰਜਿਸਟਰੀ ਕਲਰਕ ਕਰਦੇ ਆ, ਉਹ ਅਗਲੇ ਕੁਝ ਦਿਨਾਂ ਲਈ ਸਸਪੈਂਡ ਕੀਤਾ ਜਾਂਦਾ। ਸ਼ੁੱਕਰਵਾਰ ਨੂੰ ਦੁਬਾਰਾ ਅਸੀਂ ਮੀਟਿੰਗ ਕਰਾਂਗੇ। ਉਸ ਦੇ ਵਿੱਚ ਜੋ ਵੀ ਡਿਵੈਲਪਮੈਂਟ ਸਰਕਾਰ ਵੱਲੋਂ ਸਾਡੀ ਕੋਈ ਗੱਲਬਾਤ ਜਾਂ ਅਦਰਵਾਈਜ਼ ਕੋਈ ਹੁੰਦੀ ਹੈ, ਵਿਚਾਰ ਕੇ ਫਿਰ ਫੈਸਲਾ ਲਿਆ ਜਾਏਗਾ। ਅਸੀਂ ਇੱਥੇ ਇਹ ਵੀ ਫੈਸਲਾ ਕੀਤਾ ਕਿ ਜਿਹੜੇ ਲੋਕ ਸਾਡੇ ਤੇ ਚਿੱਕੜ ਸੁੱਟਦੇ ਆ, ਅਸੀਂ ਉਹਨਾਂ ਦੇ ਕੱਚੇ ਚਿੱਠੇ ਵੀ ਸਾਰੇ ਉਜਾਗਰ ਕਰਾਂਗੇ ਔਰ ਉਹਨਾਂ ਦੀਆਂ ਜੋ ਬੇਨਾਮੀਆਂ, ਨਾਮੀਆਂ ਜੋ ਪ੍ਰਾਪਰਟੀਆਂ ਹੈਗੀਆਂ, ਉਹ ਸਾਡੇ ਕੋਲ ਕੁਝ ਦੀ ਲਿਸਟ ਪਹੁੰਚ ਗਈ ਹੈ ਲਗਭਗ, ਬਾਕੀ ਵੀ ਅਸੀਂ ਤਿਆਰ ਕਰਕੇ ਸਾਰੀਆਂ, ਉਹਦੇ ਵਿੱਚ ਚਾਹੇ ਉਹ ਵਿਜੀਲੈਂਸ ਦੇ ਅਫਸਰ ਆ, ਚਾਹੇ ਕੋਈ ਹੋਰ ਵੱਡੇ ਅਫਸਰ ਆ, ਚਾਹੇ ਕੋਈ ਪੋਲੀਟੀਕਲ ਬੰਦੇ ਆ, ਜਿਹੜਾ ਵੀ ਕੋਈ ਸਾਡੇ ਉੱਤੇ ਚਿੱਕੜ ਸਿੱਟਣ ਦੀ ਕੋਸ਼ਿਸ਼ ਕਰੂਗਾ ਬਿਨਾਂ ਗੱਲ ਤੋਂ, ਅਸੀਂ ਉਹਦਾ ਪਰਦਾ ਜਿਹੜਾ ਉਹ ਫਾਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਕਿਹੜੇ ਕਿਹੜੇ ਨੇ, ਕੁਝ ਨਾਮ ਸਾਹਮਣੇ?
ਨਹੀਂ, ਉਹ ਅਸੀਂ ਮੌਕੇ ਤੇ ਦੱਸਾਂਗੇ ਜਦੋਂ।
ਇਹਦੇ ਵਿੱਚ ਕੀ ਅਹ, ਸਰਕਾਰ ਦੇ ਵਿੱਚ ਬੈਠੇ ਨੇ ਐਮਐਲਏ ਜਾਂ ਐਮਪੀ ਵਗੈਰਾ ਨੇ?
ਉਹ ਵੀ ਅਸੀਂ ਲੇਟਰ ਔਨ ਨਸ਼ਰ ਕਰਾਂਗੇ, ਹਜੇ ਅਸੀਂ ਨਹੀਂ ਦੱਸਣਾ ਚਾਹੁੰਦੇ।
ਨਹੀਂ ਚਲੋ, ਨਾਮ ਨਹੀਂ ਲੋਕ ਰਾਜਨੀਤਿਕ ਲੋਕ ਨੇ
ਉਹ ਨੈਚੁਰਲੀ ਪੋਲੀਟੀਕਲ ਬੰਦੇ ਰਾਜਨੀਤਿਕ ਹੀ ਹੁੰਦੇ ਆ।
ਤੇ ਉਹ ਪ੍ਰੈਸ਼ਰਾਈਜ਼ ਕਰਦੇ ਆ ਜੀ ਇਸ ਤਰੀਕੇ ਦਾ ਕੰਮ ਕਰਨ ਲਈ, ਵੀ ਜਿਵੇਂ ਇਸ ਇਲਜ਼ਾਮ ਲਾਉਂਦੇ ਨੇ ਵੀ ਚਿੱਕੜ ਤੁਸੀਂ ਕਿਹਾ।
ਕਿਸ ਤਰੀਕੇ ਦਾ ਕੰਮ ਕਰਨ ਅਸੀਂ ਅਸੀਂ ਕਿਹਾ ਵੀ ਜਿਹੜਾ ਸਾਡੇ ਤੇ ਉਂਗਲੀ ਉਠਾਊਗਾ, ਅਸੀਂ ਵੀ ਉਹਦੇ ਤੇ ਉਠਾਵਾਂਗੇ।
ਭਾਈ ਐਸੇ ਕੰਟੀਨਿਊ ਕਰੋ, ਤੁਸੀਂ ਕਹਿ ਰਹੇ ਜੋ ਜੀ।
ਹਾਂਜੀ,
ਬੋਲਣ ਤਾਂ ਲੈਣ ਦਿਓ ਕੋਈ।
ਬਾਕੀ ਸਰਕਾਰ ਵੱਲੋਂ ਸਾਨੂੰ ਮੈਸੇਜਸ ਆਏ ਆ ਗੱਲਬਾਤ ਕਰਨ ਦੇ, ਅਸੀਂ ਉਹ ਵੀ ਵਿਚਾਰ ਕਰ ਰਹੇ ਹਾਂ ਔਰ ਇਸ ਤੋਂ ਬਾਅਦ ਜਿਹੜਾ ਵੀ ਫੈਸਲਾ ਸਾਡੀ ਤਾਲਮੇਲ ਕਮੇਟੀ ਵੱਲੋਂ ਲਿਆ ਜਾਊਗਾ, ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰਾਂਗੇ।
ਨਹੀਂ, ਹੜਤਾਲ ਹੜਤਾਲ ਰਹੇਗੀ ਸਰ?
ਸ਼ੁੱਕਰਵਾਰ ਤੱਕ ਮਤਲਬ ਪੱਕੇ ਤੌਰ ਦੇ ਉੱਤੇ ਜਿਹੜਾ ਵਾ।
ਰਜਿਸਟ੍ਰੇਸ਼ਨ ਦਾ ਕੰਮ ਬੰਦ ਹੈ ਜੀ, ਬਾਕੀ ਸਾਰਾ ਕੰਮ ਸਾਡੇ ਰੈਵਨਿਊ ਅਫਸਰ ਕਰਨਗੇ।
ਜੀ।
ਜਿਹੜਾ ਰੈਵਨਿਊ ਦਾ ਓਰੀਜਨਲ ਕੰਮ ਆ, ਉਹ ਅਸੀਂ ਆਪਣੇ ਦਫ਼ਤਰਾਂ 'ਚ ਕਰਾਂਗੇ।
ਸਰ, ਪ੍ਰੋਪਰਟੀ ਰਜਿਸਟਰੀ ਨਹੀਂ ਹੋਏਗੀ ਜਿਹੜੀ ਕਹਿ ਰਹੇ ਸੀ ਪ੍ਰੋਪਰਟੀ ਰਜਿਸਟ੍ਰੇਸ਼ਨ ਤੇ।
ਹਾਂ, ਯੈਸ,
ਅੱਛਾ ਬ- ਸਰ, ਇਹ ਇਹ- ਇਸ ਵਿਚਕਾਰ ਲੋਕ ਬੜੇ ਖੱਜਲ ਖੁਆਰ ਹੋ ਰਹੇ ਨੇ। ਵਿਜੀਲੈਂਸ ਵਿਭਾਗ ਕਾਰਵਾਈ ਕਰਦਾ, ਤੁਸੀਂ ਫਿਰ ਮੀਟਿੰਗ ਕਰਦੇ ਹੋ। ਤੁਸੀਂ ਆਖ ਰਹੇ ਹੋ ਕਿ ਬ- ਅਸੀਂ ਕੱਚਾ ਚਿੱਠਾ ਅ, ਅ, ਖੁਲਾਸਾ ਕਰਾਂਗੇ, ਉਸ ਦੇ ਵਿੱਚ ਵਿਜੀਲੈਂਸ ਵਿਭਾਗ ਦੇ ਵੀ ਅ, ਅਫਸਰ ਹੈਗੇ ਨੇ?
ਬਿਲਕੁਲ ਹੈਗੇ ਆ ਜੀ, ਬਿਲਕੁਲ ਹੈਗੇ ਆ, ਕਰਾਂਗੇ ਅਸੀਂ।
ਹੂੰ।
ਜਿਹੜਾ ਪਬਲਿਕ ਦੀ ਹਰਾਸਮੈਂਟ ਦੀ ਗੱਲ ਆ, ਅਸੀਂ ਤਾਂ ਪਬਲਿਕ ਨੂੰ ਬਹੁਤ ਬਹੁਤ ਜ਼ਿਆਦੀਆਂ ਸਰਵਿਸਿਜ਼ ਦਿੰਦੇ ਹਾਂ, ਆਵਾਜ਼ਾਂ ਮਾਰ ਮਾਰ ਕੇ ਦਿੰਦੇ ਹਾਂ। ਸਾਡੇ ਨਾਲੋਂ ਜ਼ਿਆਦਾ ਪਬਲਿਕ ਡੀਲਿੰਗ ਸ਼ਾਇਦ ਕਿਸੇ ਹੀ ਮਹਿਕਮੇ ਦੀ ਹੋਊਗੀ। ਬਟ ਕਹਿਣ ਦਾ ਮਤਲਬ ਕਿ ਜੇ ਕੰਮ ਕਰਦਿਆਂ ਕਰਦਿਆਂ ਨੂੰ ਜੇ ਬਦਨਾਮ ਕਰਨ ਦੇ ਨਾਲ ਨਾਲ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰੀ ਜਾਣਾ, ਤੇ ਫਿਰ ਉਹ ਕੰਮ ਕਰਨ ਦਾ ਕੋਈ ਫਾਇਦਾ ਨਹੀਂ।
ਨਹੀਂ, ਫਿਰ ਇਸ ਐਪੀਸੋਡ ਦੇ ਪਿੱਛੇ
ਤੁਹਾਡੇ ਕੋਲ ਲਿਸਟ ਆਈ ਹੈ ਸਰ ਲੁਧਿਆਣੇ ਦੇ ਅਫਸਰਾਂ ਦੀ ਆਈ ਜਾਂ ਪੂਰੇ ਪੰਜਾਬ ਦੇ ਅਫਸਰਾਂ ਦੀ ਹੈ?
ਅਸੀਂ ਉਹ ਅਜੇ ਕੁਛ ਨਹੀਂ ਖੁਲਾਸਾ ਕਰਨ ਵਾਲੇ, ਬਾਅਦ ਚ ਕਰਾਂਗੇ।
ਨਹੀਂ, ਫਿਰ ਇਸ ਐਪੀਸੋਡ ਦੇ ਪਿੱਛੇ ਤੁਸੀਂ ਕੀ ਸਮਝਦੇ ਹੋ ਕਿ ਅ, ਧੱਕਾ ਹੋਇਆ ਕੋਈ ਕੋਈ ਇਹੋ ਜਿਹੀ?
ਇਹ ਪਰਚਾ ਨਜਾਇਜ਼ ਹੋਇਆ ਕਹਿਣ ਦਾ ਮਤਲਬ?
ਇੱਕ ਇੱਕ ਬੰਦਾ ਕੰਪਲੇਨੈਂਟ ਹੈ, ਜਿਸ ਦੇ ਘਰ ਚੋਰੀ ਹੋ ਗਈ, ਉਹਦੇ ਨਾਲ ਫਰਾਡ ਹੋ ਗਿਆ, ਉਹੀ ਕੰਪਲੇਨੈਂਟ ਹੈ, ਉਹਨੇ ਕੀਤਾ ਕਿ ਮੇਰੇ ਮੇਰੇ ਨਾਲ ਫਰਾਡ ਹੋ ਗਿਆ, ਉਸੇ ਬੰਦੇ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ। ਗਿਲਾ ਇਸ ਗੱਲ ਦਾ। ਅੰਗਰੇਜ਼ੀ ਦੀ ਇੱਕ ਕਹਾਵਤ ਹੈ, "Innocent suffers with the guilty",
ਹੂੰ ਹੂੰ
ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਨੇ ਕਣਕ ਨਾਲ ਘੁਣ ਵੀ ਪਿਸਦਾ। ਇਹਨੂੰ ਜੇ ਉਲਟ ਕਰ ਲਈਏ, ਮੈਂ ਕਹਿੰਦਾ ਆ ਕਿ guilty gets escaped with the innocent। ਜਿੰਨੀ ਦੇਰ ਤੱਕ ਸਾਨੂੰ ਨਾਲ ਨਾਲ ਰੱਖਣਗੇ ਇਹ, ਜਿਨ੍ਹਾਂ ਦਾ ਕੋਈ ਕਸੂਰ ਨਹੀਂਗਾ, ਉਨੀ ਦੇਰ ਤੱਕ ਉਹ ਗਿਲਟੀ ਜਿਹੜਾ ਬੰਦਾ ਉਹ ਬਚਿਆ ਰਹੂਗਾ।
ਹੂੰ
ਇਹ ਗੱਲ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਆ ਕਿ ਪਤਾ ਨਹੀਂ ਕਿਉਂ ਜਦੋਂ ਗੱਲ ਕੋਈ ਕਰਦੇ ਆ, ਉਦੋਂ ਹੀ ਕਿਸੇ ਨਾ ਕਿਸੇ ਮੁਲਾਜ਼ਮ ਨੂੰ, ਜਿਹਦਾ ਕੋਈ ਕਸੂਰ ਨਹੀਂ ਹੁੰਦਾ, ਉਹਨੂੰ ਨਾਲ ਰੱਖ ਲੈਂਦੇ ਆ।
ਸਰ ਇੱਥੇ
ਉਹਦੀ ਆੜ 'ਚ ਫਿਰ ਜਿਹੜਾ ਅਸਲ ਦੋਸ਼ੀ ਹੁੰਦਾ, ਉਹ ਵੀ ਬਚਿਆ ਰਹਿੰਦਾ।
ਹੂੰ ਹੂੰ
ਸੋ ਇਸ ਕਰਕੇ ਸਹੀ ਮੁੱਦੇ ਤੇ ਸਹੀ ਕਨਕਲੂਜਨ ਤੇ ਪਹੁੰਚਣ ਲਈ ਜਿਹੜਾ ਸਹੀ ਜਗ੍ਹਾ ਤੇ ਹੱਥ ਪਾਉਣਾ ਚਾਹੀਦਾ ਉਹਨਾਂ ਨੂੰ, ਨਾ ਕਿ ਇਨੋਸੈਂਟ ਲੋਕਾਂ ਨੂੰ ਤੁਸੀਂ ਫੜੀ ਜਾਓ।
ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਨੇ ਸਮਰਥਨ ਕੱਲ ਗੱਲ ਆਖੀ ਸੀ, ਹੋਰ ਵੀ ਜਥੇਬੰਦੀਆਂ ਤੁਹਾਡੇ ਨਾਲ ਆ ਰਹੀਆਂ?
ਬਿਲਕੁਲ ਜੀ, ਸਾਡੇ ਨਾਲ ਕਾਫੀ ਸਾਰੀਆਂ ਜਥੇ ਜਥੇਬੰਦੀਆਂ ਅਟੈਚਡ ਹੈਗੀਆਂ।
ਹੂੰ
ਅਸੀਂ ਉਹਨਾਂ ਨਾਲ ਗੱਲਬਾਤ ਸ਼ਾਮ ਨੂੰ ਕਰਾਂਗੇ। ਜਿਹੜੇ ਜਿਹੜੇ ਸਾਨੂੰ ਸਮਰਥਨ ਦੇਣਗੇ, welcome.
ਹੂੰ।
ਤੁਸੀਂ ਕਿਹਾ ਜੀ ਵੀ ਤਹਿਸੀਲਦਾਰ ਸਾਹਿਬ ਨੇ ਆਪ ਕੰਪਲੇਂਟ ਕੀਤੀ ਹੈ ਵੀ ਗਲਤ ਹੋਇਆ ਕੰਮ ਇਹ, ਪਰ ਰਜਿਸਟਰੀ ਕਲਰਕ ਦੀ ਇਹ ਡਿਊਟੀ ਨਹੀਂ ਬਣਦੀ ਸੀ ਕਿ ਉਹ ਡਾਕੂਮੈਂਟ ਵੈਰੀਫਾਈ ਕਰਦਾ ਜੀ?
ਜੀ। ਡਾਕੂਮੈਂਟ ਵੈਰੀਫਾਈ ਹੁੰਦੇ। ਹੁਣ ਆਪਾਂ ਤੁਸੀਂ ਆਪਾਂ ਹੁਣ ਸਵੇਰ ਦੇ ਇੱਥੇ ਇਕੱਠੇ ਆ, ਮੈਨੂੰ ਤੁਹਾਡਾ ਨਾਮ ਨਹੀਂ ਪਤਾ, ਆਪਾਂ ਜਾਣਦੇ ਨਹੀਂ ਇੱਕ ਦੂਜੇ ਨੂੰ।
ਜੀ।
ਤੁਸੀਂ ਕੋਈ ਇੱਕ ਆਧਾਰ ਕਾਰਡ ਕਿਸੇ ਹੋਰ ਬੰਦੇ ਦੇ ਨਾਂ ਦਾ ਬਣਾ ਕੇ ਆ ਗਏ, ਰਜਿਸਟਰੀ ਕਰਾ ਲਈ। ਤਹਿਸੀਲਦਾਰ is not a God ਕਿ ਉਹਨੂੰ ਪਤਾ ਲੱਗ ਜੂਗਾ, ਮੱਥੇ ਤੋਂ ਪੜ੍ਹ ਲੂਗਾ ਵੀ ਫਲਾਣਾ ਬੰਦਾ। ਇੰਪਰਸਨੇਸ਼ਨ ਦੇ ਵਿੱਚ ਤਹਿਸੀਲਦਾਰ ਦਾ, ਰਜਿਸਟਰੀ ਕਲਰਕ ਦਾ, ਟੈਕਨੀਕਲ ਅਸਿਸਟੈਂਟ ਦਾ ਕੋਈ ਕਸੂਰ ਨਹੀਂ ਹੁੰਦਾ, ਠੀਕ ਹੈ। ਜਿਹਨੇ ਕੰਮ ਕੁਝ ਗਲਤ ਕਰਵਾਉਣਾ, ਉਹਨੇ ਅਸਲ ਨਾਲੋਂ ਵੀ ਵਧੀਆ ਕਾਗਜ਼ ਬਣਾ ਕੇ ਲਿਆਉਣੇ ਆ। ਪੈਨ ਕਾਰਡ, ਆਧਾਰ ਕਾਰਡ ਕਿੱਥੇ ਨਹੀਂ ਬਣ ਜਾਂਦੇ। ਅਸੀਂ ਬਹੁਤ ਦੇਰ ਤੋਂ ਇਹ ਰੌਲਾ ਪਾ ਰਹੇ ਹਾਂ ਕਿ ਜਿਹੜਾ ਐਨ ਜੀ ਡੀ ਆਰ ਐਸ ਦੇ ਵਿੱਚ, ਇਹਦੇ ਵਿੱਚ ਥੰਬ ਦਾ ਜਿਹੜਾ ਆਧਾਰ ਕਾਰਡ ਦੀ ਜੇ ਉਹਦੇ ਵਿੱਚ ਰਜਿਸਟ੍ਰੇਸ਼ਨ ਹੋਵੇ, ਨਾਲ ਹੋਵੇ,
ਹੂੰ ਉਹਦੇ ਵਿੱਚ ਵੈਰੀਫਾਈ
ਉਹਦੇ ਨਾਲ ਕਾਫੀ ਸਾਰਾ ਫਰਾਡ ਬਚ ਸਕਦਾ। ਪਰ ਫਿਰ ਵੀ ਕਹਿਣ ਦਾ ਮਤਲਬ ਆ ਕਿ ਜਿਹੜੇ ਕ੍ਰਿਮੀਨਲ ਲੋਕ ਆ, ਉਹਨਾਂ ਦੇ ਨਾਲ ਜਦੋਂ ਸਾਨੂੰ ਖੜ੍ਹੇ ਕਰ ਲਿਆ ਜਾਂਦਾ, ਸਾਡਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਉਹ ਉਹ ਜਿਹੜੇ ਲੋਕ ਆ ਉਹ ਵੀ ਬਚ ਨਿਕਲਦੇ ਆ।
ਪਬਲਿਕ ਦਾ।
ਉਹ ਸਾਡੀ ਮਤਲਬ ਉਹਦੇ ਵਿੱਚ ਸ਼ੈਡੋ ਦੇ ਵਿੱਚ ਉਹ ਵੀ ਬਚੇ ਰਹਿੰਦੇ ਆ। ਜੇ ਉਹਨਾਂ ਦੇ ਸਿੱਧਾ ਹੋਵੇ ਤਾਂ ਉਹ ਬਚ ਜਾਂਦੇ।
ਪ੍ਰਧਾਨ ਜੀ, ਇੱਕ ਇੱਕ ਕਲੀਅਰ ਕਰ ਦਿਓ, ਜੇ ਸ਼ੁੱਕਰਵਾਰ ਤੋਂ ਪਹਿਲਾਂ ਕੋਈ ਮੀਟਿੰਗ ਹੁੰਦੀ ਹੈ ਤਾਂ ਤੁਸੀਂ ਕੰਮ ਸ਼ੁਰੂ ਕਰ ਦਿਓਗੇ ਜਾਂ ਇਹ ਸ਼ੁੱਕਰਵਾਰ ਤੱਕ ਬਿਲਕੁਲ ਬੰਦ ਆ ਜੀ?
ਵਿਜੀਲੈਂਸ ਦਾ ਕਹਿਣਾ
ਇਹ ਡਿਪੈਂਡ ਕਰਦਾ ਹੈ ਜੀ ਕਿ ਜੇ ਸਰਕਾਰ ਵੱਲੋਂ ਸਾਨੂੰ ਕਿਹੋ ਜਿਹਾ ਰਿਸਪਾਂਸ ਮਿਲਦਾ ਆ, ਜੇ ਸਾਡੀ ਗੱਲ ਨੂੰ ਪੋਜ਼ੀਟਿਵਲੀ ਸੁਣਿਆ ਜਾਂਦਾ ਆ, ਹੱਲ ਕੀਤੇ ਜਾਂਦੇ ਮਸਲੇ, ਤਾਂ ਫਿਰ ਅਸੀਂ ਕੰਮ 'ਤੇ ਆ ਵੀ ਸਕਦੇ ਹਾਂ। ਜੇ ਨਹੀਂ ਕੀਤਾ ਜਾਂਦਾ ਤਾਂ ਅਸੀਂ ਕੰਟੀਨਿਊ ਵੀ ਕਰ ਸਕਦੇ ਹਾਂ ਆਪਣਾ
ਔਰ meeting
ਤੁਸੀਂ ਐਫ I R ਤੁਸੀਂ ਐਫ ਆਈ ਆਰ ਰੱਦ ਕਰਨ ਦੀ ਮੰਗ ਵੀ ਕਰ ਰਹੇ ਹੋ ਵੀ ਐਫ ਆਈ ਆਰ ਜਿਹੜੀ ਹੋਈ ਹੈ?
ਨੈਚੁਰਲੀ। ਹਾਂ,
ਹੋਰ ਵੀ ਕਈ ਮੁੱਦੇ ਸੀ ਇਹਦੇ ਨਾਲ ਜਿਹੜੇ ਤੁਸੀਂ ਡਿਸਕਸ ਕੀਤੇ।
ਸਾਰਿਆਂ ਦੀ ਰੱਦ ਕਰਨ ਦੀ ਮੰਗ ਕਰਦੇ ਹੋ ਜਾਂ ਫਿਰ ਇਕੱਲੇ ਤਹਿਸੀਲਦਾਰ ਤੇ ਜਾਂ ਫਿਰ ਜਿਹੜੇ ਸਰਕਾਰੀ ਚਾਰ ਮੁਲਾਜ਼ਮ ਨੇ,
ਚਾਰ ਸਾਰੇ, ਨਾ ਤਾਂ ਉਹਦੇ 'ਚ ਟੈਕਨੀਕਲ ਅਸਿਸਟੈਂਟ ਦਾ ਕੋਈ ਕਸੂਰ ਆ, ਨਾ ਰਜਿਸਟਰੀ ਕਲਰਕ ਦਾ ਕਸੂਰ ਆ।
ਜਿਹੜੇ ਪੰਜ ਬੰਦੇ ਲੋਕ ਨੇ? ਕੈਮਰਾ ਫੇਸ ਜੀ।
ਕੈਮਰਾ ਫੇਸ ਕਰਨਾ।
ਕਿਸੇ ਵੀ ਸਰਕਾਰੀ ਮੁਲਾਜ਼ਮ ਦਾ ਉਸ ਗੱਲ ਦੇ ਵਿੱਚ ਕੋਈ ਕਸੂਰ ਨਹੀਂਗਾ, ਨਾ ਹੀ ਕੋਈ ਦੱਸ ਸਕਦਾ ਕਿ ਕੌਣ, ਕਿਹੜਾ ਬੰਦਾ ਕੌਣ ਹੈ, ਇੰਪਰਸਨੇਸ਼ਨ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਹੂੰ ਹੂੰ
ਉਸ ਤੋਂ ਇਲਾਵਾ ਜਿਹੜਾ ਵਰਕਲੋਡ ਪਿਛਲੇ ਦਿਨਾਂ 'ਚ ਰਿਹਾ ਬਹੁਤ ਜ਼ਿਆਦਾ, ਹਮੇਸ਼ਾ ਹੀ ਰਹਿੰਦਾ ਵੈਸੇ ਤਾਂ, ਕਿ ਤੁਹਾਡੇ ਸਬ ਰਜਿਸਟਰਾਰ ਰਜਿਸਟਰੀ ਕਰ ਰਿਹਾ, ਉਹਦੇ ਪਿੱਛੇ ਕੌਣ ਖੜ੍ਹ ਕੇ ਫੋਟੋ ਕਰਾ ਗਿਆ, ਇੰਨਾ ਵੇਖਣ ਦਾ ਉਹਦੇ ਕੋਲ ਟਾਈਮ ਹੀ ਨਹੀਂ। ਇੱਕ ਦਿਨ ਦੇ ਵਿੱਚ ਡੇਢ ਸੌ ਦੋ ਸੌ ਰਜਿਸਟਰੀ ਕਰਨੀ, ਕਿੰਨੇ ਮਿੰਟ ਲੱਭਦੇ ਲੱਗਦੇ ਆ ਉਹਨੂੰ ਕਾਗਜ਼ ਪੱਤਰ ਦੀ ਪੜਤਾਲ ਕਰਨ ਨੂੰ। ਇਹ ਚੀਜ਼ ਵੀ ਸਰਕਾਰ ਨੂੰ ਵੇਖਣੀ ਚਾਹੀਦੀ ਹੈ। ਜੇ ਸਾਰੀਆਂ ਇਕੱਲਾ ਇਕੱਲਾ ਅੱਖਰ ਪੜ੍ਹ ਕੇ ਰਜਿਸਟਰੀ ਕਰਨੀ ਹੋਵੇ ਤਾਂ ਮੇਰੇ ਖਿਆਲ ਚਾਰ ਪੰਜ ਰਜਿਸਟਰੀਆਂ ਇੱਕ ਬੰਦਾ ਕਰ ਸਕਦਾ ਦਿਨ ਦੀਆਂ, ਇਸ ਤੋਂ ਵੱਧ ਕਰ ਨਹੀਂ ਸਕਦਾ। ਸੋ ਇੰਨਾ ਵਰਕਲੋਡ ਆ, ਉਹਦੇ ਨਾਲ ਦੂਜੀਆਂ ਵੀ ਆਈ ਪੀ ਡਿਊਟੀਆਂ, ਇੱਧਰ ਉੱਧਰ ਜਾਣਾ, ਭੱਜਣਾ ਨੱਠਣਾ, ਕੋਰਟ ਕੇਸ ਸਾਰਾ, ਅਦਾਲਤਾਂ 'ਚ ਵੀ ਜਾਣਾ, ਤਾਂ ਇਹ ਪੋਸੀਬਲ ਨਹੀਂ ਆ ਸਾਡੇ ਵਾਸਤੇ ਕਿ ਅਸੀਂ ਇਕੱਲੀ ਇਕੱਲੀ ਚੀਜ਼ ਨੂੰ ਇੰਨੇ ਜ਼ਿਆਦਾ ਬਰੀਕੀ ਨਾਲ ਵੈਰੀਫਾਈ ਕਰੀਏ, ਫਿਰ ਕੰਮ ਨਹੀਂ ਹੋਣਗੇ ਲੋਕਾਂ ਦੇ।
ਹੂੰ
ਮਤਲਬ ਇਹ ਜਿਵੇਂ ਤੁਸੀਂ ਕਹਿੰਦੇ ਨਹੀਂ ਲਿਖਿਆ ਸਕਦਾ, ਮਤਲਬ ਕਿ ਹੁਣ ਰਜਿਸਟਰੀ ਜਿਹੜੀ ਹੁੰਦੀਆਂ ਨੇ ਉਹਦੇ ਨਾਲ ਕਿ ਤੁ- ਤੁਹਾਡਾ ਕੋਈ ਧਿ-
ਉਹ ਸ਼ੁੱਕਰਵਾਰ ਤੱਕ ਬੰਦ ਰਹਿਣੀ ਹੈ ਜੀ।
ਹਾਂਜੀ
ਫਿਰ ਤਾਂ
ਤੁਹਾਡਾ ਕੋਈ ਧਿਆਨ ਨਹੀਂ ਜਾਂਦਾ ਹੈਗਾ? ਉਸ ਪ੍ਰੋਗਰਾਮ ਹੁੰਦਾ, ਰਜਿਸਟਰੀ ਹੁੰਦੀ ਹੈ, ਨਿਗਾਹ 'ਚ ਰਹਿੰਦਾ
ਹਾਂਜੀ,
ਉਹ ਡਾਕੂਮੈਂਟ ਤੁਸੀਂ ਸਾਰੇ ਚੈੱਕ ਆਪ ਨਹੀਂ ਕਰਦੇ?
ਨਹੀਂ ਹੈਗਾ? ਵੈਰੀਫਾਈ ਨਹੀਂ ਕਰਦੇ ਡਾਕੂਮੈਂਟ ਤੁਸੀਂ ਸਾਰੇ ਆਪਣੇ?
ਤੁਸੀਂ ਕਿਸੇ ਨੂੰ ਵੀ ਬਿਠਾ ਕੇ ਦੇਖ ਲਓ, Not only ਕਿ ਅਸੀਂ ਤਹਿਸੀਲਦਾਰ ਹਾਂ, ਕਿਸੇ ਵੱਡੇ ਆਈਏਐਸ ਅਫਸਰ ਨੂੰ ਬਿਠਾ ਲਓ, ਕਿਸੇ ਪੋਲੀਟੀਸ਼ੀਅਨ ਨੂੰ ਬਿਠਾ ਲਓ, ਤੁਸੀਂ ਬੈਠ ਜਾਓ, ਦੋ ਦਿਨ ਤੁਸੀਂ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੋ ਸਕਦਾ।
ਅੱਛਾ, ਜਿਹੜਾ ਹੈੱਡ ਕਲਰਕ ਹੈ ਅ, ਗੋਪਾਲ ਕ੍ਰਿਸ਼ਨ, ਇਹ ਇਹ ਉਸ ਵੇਲੇ ਹੈਗਾ ਸੀ? ਇਹ ਉਹ ਇਹ ਵੀ ਆਖ ਰਹੇ ਹੈ ਕਿ ਉਹ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਮੈਂ ਡਿਊਟੀ ਤੇ ਨਹੀਂ ਸੀ ਉਦੋਂ। ਇਹ ਗਲਤ ਵੀ ਪਰਚਾ ਤੁਸੀਂ ਮੰਨਦੇ ਹੋ ਵੀ ਹੋਇਆ ਤਾਂ?
ਗੋਪਾਲ ਕ੍ਰਿਸ਼ਨ ਤੇ ਜਿਹੜਾ ਬੰਦਾ ਹੀ ਉੱਥੇ ਹਾਜ਼ਰ ਨਹੀਂ ਗਾ, ਜੇ ਨਾ ਜੇ ਹਾਜ਼ਰ ਵੀ ਹੁੰਦਾ ਤਾਂ ਵੀ ਉਹਦਾ ਕੀ ਕਸੂਰ ਸੀ?
ਹੂੰ ਹੂੰ ਹੂੰ
ਉਹਦਾ ਵੈਸੇ ਨਹੀਂ ਕਸੂਰ ਬਣਦਾ।
ਹੂੰ
ਇਹ ਤਾਂ ਜਿਹੜੇ ਬੰਦਿਆਂ ਨੇ ਗਲਤ ਕਰਵਾਇਆ, ਉਹਨਾਂ ਦੇ ਉੱਤੇ ਐਕਸ਼ਨ ਜਿੰਨਾ ਮਰਜ਼ੀ ਵੱਡਾ ਹੋ ਜਾਏ, ਜਿਹੜੇ ਬੈਨੀਫੀਸ਼ੀਅਰੀ ਆ ਉਹਦੇ ਵਿੱਚ।
Advocate
We are not the beneficiaries, ਅਸੀਂ
ਇੱਕ
ਸਰ, ਕੋਈ ਹੋਰ ਮਾਮਲੇ
ਤਾਂ ਆਪਣੀ
ਐਡਵੋਕੇਟ ਦੀ ਅਰੈਸਟ ਪਾਈ ਹੈ
ਕੋਈ
ਨਹੀਂ
ਡਿਊਟੀ ਕੀਤੀ ਹੈ।
ਹੋਰ ਮਾਮਲੇ ਸਰ ਧਿਆਨ ਚ ਆਏ ਆ ਤੁਹਾਡੇ?
ਨਹੀਂ ਐਡਵੋ
ਕੋਈ ਹੋਰ ਮਾਮਲੇ ਧਿਆਨ ਚ ਆਏ ਆ
ਐਡਵੋਕੇਟ ਦੀ ਅਰੈਸਟ ਪਾਈ
ਕਿਸ ਤਰ੍ਹਾਂ ਦੇ?
ਕਿ ਹੋਰ ਕਿਸੇ ਤੇ ਕਾਰਵਾਈ ਨਾ ਹੋ ਸਕੇ?
ਇਹੋ ਜਿਹਾ ਕੁਛ ਨਹੀਂ ਕਾਰਵਾਈ। ਅਸੀਂ ਅਸੀਂ ਜਿਹੜੀ ਚੈਕਿੰਗ ਆ ਉਹਦੇ ਖਿਲਾਫ ਨਹੀਂ ਆ, ਨਾ ਅਸੀਂ ਗਲਤ ਬੰਦਿਆਂ ਦਾ ਸਾਥ ਦਿੰਦੇ ਆ। ਅਸੀਂ ਕਿਥੇ ਕਿਸੇ ਜੋ ਵੀ ਬੰਦਾ ਸਾਡੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕੋਈ ਗਲਤੀ ਕਰੂਗਾ ਜਾਂ ਵਾਕਈ ਉਹਦਾ ਕਸੂਰ ਬਣਦਾ ਹੋਊਗਾ, ਅਸੀਂ ਕਦੇ ਉਹਦੇ ਨਾਲ ਨਹੀਂ ਖੜਾਂਗੇ। ਸਾਰੀਆਂ ਐਸੋਸੀਏਸ਼ਨਾਂ ਇੱਥੇ ਬੈਠੀਆਂ, ਨਾ ਪਹਿਲਾਂ ਪਿੱਛੇ ਕਦੇ ਖੜੇ ਆ। ਜਿੱਥੇ ਕਦੇ ਧੱਕਾ ਹੁੰਦਾ, ਉੱਥੇ ਹੀ ਸਾਨੂੰ ਆਵਾਜ਼ ਉਠਾਉਣੀ ਪੈਂਦੀ, ਉੱਥੇ ਹੀ ਆਉਣਾ ਪੈਂਦਾ।
ਨਹੀਂ, ਤੁਸੀਂ ਆਖਦੇ ਹੋ ਕਿ ਜਿਹੜੇ ਪ੍ਰਾਈਵੇਟ ਬੰਦੇ ਆ ਉਹ ਉਹ- ਉਹਨਾਂ ਦੀ ਗਲਤੀ ਸੀ, ਇਹ ਕਾਗਜ਼ ਉਹ ਲੈ ਕੇ ਆਏ, ਜਿਵੇਂ ਐਡਵੋਕੇਟ ਨੂੰ ਅਰੈਸਟ ਕੀਤਾ, ਉਹਨਾਂ ਉਹ ਉਹ- ਉਹਨਾਂ ਦੀ ਗਲਤੀ ਹੈ?
ਜਾਂ ਹੋਰ ਜਿਹੜੇ ਹੁੰਦੇ ਆ
ਨੈਚੁਰਲੀ ਜਿਹੜੇ ਬੰਦਿਆਂ ਨੇ
ਏਜੰਟ ਟਾਈਪ।
ਜੋ ਏਜੰਟ ਟਾਈਪ ਕਹਿੰਦੇ ਆ ਤੁਸੀਂ।
ਪੇਪਰ ਤਿਆਰ ਕਰਵਾਏ, ਉਹਦੀ ਤੁਹਾਨੂੰ ਤੁਹਾਨੂੰ ਨਹੀਂ ਮਤਲਬ ਲੱਗਦਾ ਵੀ ਉਹਨਾਂ ਦਾ ਕਸੂਰ ਹੈਗਾ ਵੀ ਜਿਹੜੇ ਗਲਤ ਚੀਜ਼ ਬਣਾ ਕੇ ਲਿਆਏ ਆ?
ਹੂੰ।
ਠੀਕ ਹੈ, ਠੀਕ ਹੈ ਜੀ, thank you.
ਹਾਂਜੀ।